ਹਾਂ, ਸਹੀ ਗੱਲ।
ਸਹੀ ਪੁੱਛੋ ਤਾਂ ਇਹ ਆਉਂਦੇ ਨੇ। ਕਿਹੜੇ ਪਿੰਡ ਆ ਤੁਹਾਡਾ? ਕਪੂਰਥਲੇ ਤੋਂ ਆਏ।
ਅੱਛਾ ਜੀ।
ਜੇ ਉੱਥੋਂ ਇੱਥੇ ਤੱਕ ਕੋਈ ਲੱਗਿਆ ਹੋਵੇ ਤਾਂ ਤਾਂ ਹੀ ਹੈ ਨਾ।
ਸਹੀ ਗੱਲ, ਸਹੀ ਗੱਲ। ਠੀਕ ਹੋ?
ਇਹ ਆ।
ਕਿਵੇਂ ਕਿਵੇਂ ਦਿਨ ਆਉਂਦੇ ਹੋ? ਕਿਵੇਂ ਦਿਨ?
ਕਿੰਨਵੇਂ ਦਿਨ ਆਉਂਦੇ ਹੋ? ਤੀਜੇ ਦਿਨ ਆਉਂਦੇ ਹੋ? ਤੀਜੇ ਦਿਨ ਆਉਣਾ ਪੈਂਦਾ ਜੀ, ਹਰ ਤੀਜੇ ਦਿਨ ਅੱਠ ਵਾਰੀ ਆਉਣਾ ਪੈਂਦਾ ਮਹੀਨੇ 'ਚ।
ਅੱਛਾ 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 ਜੀ।
ਇਹ ਠੂਰ ਤੋਂ ਆ ਵੀਰ।
ਅੱਛਾ ਜੀ।
ਹਾਂ, ਇਹ ਵੀ ਇੱਥੇ ਹੀ ਆ ਆਪਣੇ ਕੋਲੇ, ਹੁਣ ਤਾਂ ਅਟੈਕ 'ਚ ਆ ਇਹ। ਪਿੱਛੇ ਜੇ ਦੇਸੀ ਦਵਾਈਆਂ ਦੇ ਚੱਕਰ 'ਚ ਪੈ ਗਿਆ ਸੀਗਾ, ਮਸਾਂ ਹੀ ਮੋੜਿਆ ਇਹ।
ਹੂੰ ਹੂੰ। ਅੱਛਾ ਜੀ। ਹੂੰ ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮਾਤਾ ਗੁੱਜਰ ਕੌਰ Trust ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਡਾਇਲਸਿਸ ਦੀ, ਉਹਨਾਂ ਲੋਕਾਂ ਦੀ ਡਾਇਲਸਿਸ ਹੋ ਰਹੀ ਆ ਵੀ ਡਾਇਲਸਿਸ ਤੁਸੀਂ ਲਾ ਲਓ ਸਾਹਿਬ ਵੀ ਡਾਇਲਸਿਸ ਕਿੰਨਾ ਲੋਕਾਂ ਦਾ ਹੁੰਦਾ, ਵੀ ਡਾਇਲਸਿਸ ਹੋਣਾ ਇੱਕ ਜ਼ਿੰਦਗੀ ਮੌਤ ਦੀ ਲੜਾਈ ਆ ਤੇ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਆ। ਅਸੀਂ ਬਾਈ ਜੀ ਹੋਣੀ ਇੱਥੇ ਅਸੀਂ ਵਿਜ਼ਿਟ ਵੈਸੇ ਹੀ ਦਰਸ਼ਨ ਕਰਨ ਆਏ ਸੀ ਬਾਈ ਜੀ ਹੋਣਾਂ ਦੇ ਤੇ ਸੰਗਤ ਦੇ, ਤੇ ਬਾਈ ਜੀ ਹੋਣੀ ਦੱਸਣਗੇ ਵੀ ਇਹਨਾਂ ਨੂੰ ਮਹਾਰਾਜ ਨੇ ਸੇਵਾ ਬਖਸ਼ੀ ਆ ਵੀ ਕਿਸ ਤਰ੍ਹਾਂ ਸਾਰੀਆਂ ਸੇਵਾਵਾਂ ਇਹ ਚੱਲਦੀਆਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਭਾਈ ਸਾਹਿਬ ਉਹਨਾਂ ਨੂੰ ਜੀ ਆਇਆਂ ਨੂੰ, ਡੇੜਕਾ ਸਾਹਿਬ ਨੂੰ, ਤੇ ਭਾਈ ਸਾਹਿਬ ਹੁਣੀ ਜਿਹੜੇ ਪਿੱਛੇ ਜੇ ਸਾਡੇ ਤੇ ਹੜ੍ਹ ਦੀ ਮਾਰ ਪੈ ਗਈ, ਜਿਹੜੇ ਸਾਡੇ ਤੇ ਪੁਆਇੰਟ ਕਰਤੇ, ਹੜ੍ਹ ਹੜ੍ਹ ਹੈ ਨਹੀਂ ਸੀਗੇ, ਸਾਡੇ ਤੇ ਪੁਆਇੰਟ ਕਰਤੇ, ਤੇ ਸਾਡੇ ਵੀਰ ਦੂਰ ਦਰਾਡੇ ਬੈਠੇ, ਵਿਦੇਸ਼ਾਂ 'ਚ ਬੈਠੇ ਵੀ ਉਬਲੇ ਤੇ ਵਾਲੇ ਦੇ ਨਾਲ ਇਹ ਪੰਜਾਬ ਆਏ ਹੋਏ ਨੇ, ਇਹ ਬੰਨ੍ਹ ਤੇ ਸੇਵਾ ਕਰ ਰਹੇ।
ਸਹੀ ਹੈ।
ਗਿਆਰਾਂ ਸੌ ਕਿੱਲਾ ਬਾਈ ਜੀ ਉਹਨਾਂ ਨੇ ਗੋਦ ਲਿਆ ਜੀ, ਜਿਹੜਾ ਕਲੀਅਰ ਕਰਨਾ ਇਹਨਾਂ ਦੀ ਸ- ਸਾਰੀ ਸੰਗਤ ਨੇ। ਤੇ ਪਹਿਲਾਂ ਤਾਂ ਬਾਈ ਜੀ ਤੁਹਾਡਾ ਬੜਾ ਧੰਨਵਾਦ ਹੈ ਜੀ, ਤੁਸੀਂ ਸਾਨੂੰ ਦਰਸ਼ਨ ਦਿੱਤੇ ਆ। ਤੇ ਦੂਸਰਾ ਡੇੜਕਾ ਸਾਹਿਬ ਦਾ ਸੀਗਾ ਵੀ ਇਹ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਕੋਈ ਕਾਰਜ ਨਹੀਂ ਹੋ ਸਕਦਾ, ਸਾਰੇ ਕਾਰਜ ਹੀ ਗੁਰੂ ਸਾਹਿਬ ਦੇ। ਤੇ ਚਲੋ ਇਹ ਬਾਈ ਕੁਲਵਰਨ ਹੁਣੀ, ਬਾਈ ਜਸਵਿੰਦਰ ਹੁਣੀ, ਸਿਆਟਲ ਵਾਲੇ, ਅਹ ਹਰਮਨ ਟਰਾਂਸਪੋਰਟ ਵਾਲੇ ਬਾਈ ਹੁਣੀ, ਤੇ ਸਾਰੇ ਭੈਣ ਭਰਾ ਰਲ ਕੇ ਸੁਪਨਾ ਸੀ ਵੀ ਪੰਜਾਬ 'ਚ ਇਦਾਂ ਦਾ ਉਪਰਾਲਾ ਕਰੀਏ। ਅੱਜ ਇੱਥੇ ਪੈਂਤੀ ਛੱਤੀ ਹਜ਼ਾਰ ਡਾਇਲਸਿਸ ਹੋ ਗਈ ਹੈ ਡੇੜਕਾ ਸਾਹਿਬ ਨੌਂ ਸਾਲਾਂ 'ਚ। ਤੇ ਆ ਮੈਂ ਦਿਖਾਉਣਾ ਚਾਹੁੰਦਾ, ਇਹ ਕਪੂਰਥਲੇ ਕੋਲੇ ਪਿੰਡ ਆ, ਹੱਸੀ ਜਾਂਦੇ ਸੀ। ਮੈਂ ਇਹਨਾਂ ਨੂੰ ਕਿਹਾ ਵੀ ਆਹ ਬਿਮਾਰੀ ਦੇ ਵਿੱਚ, ਆਹ ਟਾਈਮ ਦੇ ਵਿੱਚ, ਆਹ ਦੇਖੋ ਇਹਨੇ ਬੱਚੇ ਨੂੰ ਦਿਖਾਓ, ਇਹਨੂੰ ਵੀਰ ਨੂੰ, ਵੀ ਇੰਨਾ ਖੇੜਾ ਚਿਹਰੇ ਤੇ ਕਿ ਮਤਲਬ ਤੰਦਰੁਸਤ ਬੰਦੇ ਦੇ ਹੈ ਨਹੀਂਗਾ। ਇਹਦਾ ਕਾਰਨ ਇਹ ਹੈ ਵੀ ਜਿਹੜੀਆਂ ਐਨ ਆਰ ਆਈਆਂ ਨੇ ਮਸ਼ੀਨਾਂ ਲਾਈਆਂ ਵਾ।
ਇਹ ਸਾਰੀ ਫ੍ਰੀ ਸੇਵਾ ਆ?
ਇਹ ਸਾਰੀ ਫ੍ਰੀ ਹੈ ਜੀ, ਇੱਥੇ ਕੈਸ਼ ਕਾਊਂਟਰ ਕਿਤੇ ਵੀ ਹੈ ਨਹੀਂ, ਗੁਰੂ ਸਾਹਿਬ ਦੀ ਕਿਰਪਾ। ਇੱਥੇ ਵੀ ਨਵੇਂ ਸ਼ਹਿਰ, ਭੁਲੱਥ ਤੇ ਲੁਧਿਆਣੇ, ਇਹ ਚਾਰ ਪ੍ਰੋਜੈਕਟ ਆਪਣੇ ਚੱਲਦੇ ਨੇ ਜੀ।
ਅੱਛਾ ਜੀ। ਅੱਛਾ।
ਤੇ ਇਹ ਸਾਰੇ ਬਾਈ ਕੁਲਵਰਨ ਹੁਣੀ ਤੇ ਲੁਧਿਆਣੇ ਗਰਗ ਫੈਮਿਲੀ ਆ ਉਹ, ਤੇ ਬਾਈ ਜਸਵਿੰਦਰ ਹੁਣੀ, ਰਾਏ ਪਰਿਵਾਰ ਯੂ ਐਸ ਏ ਵਾਲਾ, ਅਸੀਂ ਸਾਰੇ ਰਲ ਕੇ ਸਾਰੇ ਭੈਣਾਂ ਭਰਾਵਾਂ ਨੇ ਉਪਰਾਲਾ।
ਯਾਨੀ ਮਰੀਜ਼ ਤੋਂ ਕੋਈ ਪੈਸਾ ਨਹੀਂ ਲਿਆ?
ਨਹੀਂ ਜੀ ਨਹੀਂ, ਇਹ ਮਹਾਰਾਜ ਦੀ ਕਿਰਪਾ ਛੇਵੇਂ ਪਾਤਸ਼ਾਹ ਦੀ। ਇਹ ਪ੍ਰੋਜੈਕਟ ਹੀ ਦਸਵੇਂ ਪਾਤਸ਼ਾਹ ਮਹਾਰਾਜ ਦੇ ਨਾਂ ਤੇ, ਤੁਸੀਂ ਦੇਖੋਗੇ ਸਾਹਿਬਜ਼ਾਦਿਆਂ ਦੇ ਨਾਂ ਲਿਖੇ, ਕਿਸੇ ਵੀ ਸਾਡੇ ਪ੍ਰੋਜੈਕਟ ਤੇ ਕਿਸੇ ਬੰਦੇ ਦਾ ਕੋਈ ਨਾਂ ਨਹੀਂ।
ਹੂੰ
ਇਹ ਸਾਰੇ ਦਸਵੇਂ ਪਾਤਸ਼ਾਹ ਮਹਾਰਾਜ ਸਾਹਿਬਜ਼ਾਦਿਆਂ ਦੇ ਨਾਂ ਤੇ, ਨਵੇਂ ਸ਼ਹਿਰ ਵਾਲਾ ਪ੍ਰੋਜੈਕਟ ਸਾਰੇ ਗੁਰੂ ਸਾਹਿਬਾਨਾਂ ਦੇ ਨਾਂ ਤੇ।
ਹੂੰ।
ਤੇ ਬਾਕੀ ਡੇੜਕਾ ਸਾਹਿਬ ਦੀ ਦੇਣ ਹੈ ਜੀ, ਇਹ ਵੀਰ ਬਹੁਤ ਚਿਰ ਤੋਂ ਲੱਗੇ ਹੋਏ ਨੇ, ਆਪਣਾ ਜੰਗਲ ਲਾਉਂਦੇ ਨੇ, ਆਕਸੀਜਨ ਤੇ ਲੱਗੇ ਹੋਏ ਨੇ ਤੇ।